ਤਾਂ ਇਸ ਜਾਣਕਾਰੀ ਨੂੰ ਜਿੰਨਾ ਸ਼ੇਅਰ ਕਰ ਦੋਗੇ, ਓਨਾ ਘੱਟ ਹੈ। ਜਾਣਕਾਰੀ ਕੀ ਹੈ? ਦੋ ਦੇਸ਼ਾਂ ਦੇ ਵਿਚਕਾਰ, ਚੜ੍ਹਦੇ ਤੇ ਲਹਿੰਦੇ ਪੰਜਾਬ ਦੇ ਵਿਚਕਾਰ ਜਿਹੜਾ ਤਣਾਅ ਉਹ ਬਣ ਗਿਆ। ਇਸ ਤਣਾਅ ਦੇ ਵਿਚਕਾਰ ਕਿਸੇ ਨੇ ਛੁਰਲੀ ਛੱਡਤੀ ਕਿ ਜੀ ਪੈਟਰੋਲ ਤੇ ਡੀਜ਼ਲ ਹੈ ਜਿਹੜਾ ਮੁੱਕੂਗਾ, ਜਾਂ ਪਰਚੂਨ ਦਾ ਸਮਾਨ ਜਿਹੜਾ ਮੁੱਕੂਗਾ, ਜਾਂ ਸਿਲੰਡਰ ਨਹੀਂ ਮਿਲਣੇ। ਤਾਂ ਲੋਕਾਂ ਨੂੰ ਲੱਗ ਗਈ ਅੱਚ ਵੀ ਪੈਟਰੋਲ ਪੰਪਾਂ ਤੇ ਲੰਬੀਆਂ ਲਾਈਨਾਂ ਲੱਗਣ ਲੱਗ ਗਈਆਂ। ਜਿੱਥੇ ਪਰਚੂਨ ਦੇ ਸਟੋਰ ਨੇ, ਉੱਥੇ ਪਰਚੂਨ ਖਾਲੀ ਹੋ ਗਿਆ। ਰਿਕਾਰਡ ਤੋੜ ਜਿਹੜਾ ਸਮਾਨ ਖਰੀਦਿਆ ਗਿਆ, ਰਿਕਾਰਡ ਤੋੜ ਕਮਾਈ ਜਿਹੜੀ ਸਟੋਰ ਵਾਲਿਆਂ ਨੂੰ ਹੋ ਗਈ। ਇਸ ਤੋਂ ਇਲਾਵਾ ਕੀਮਤਾਂ ਵੀ ਵਧ ਗਈਆਂ 20 ਤੋਂ 30%। ਤਾਂ ਹੁਣ ਇਹਦੇ ਵਿੱਚ ਤੇਲ ਕੰਪਨੀ ਹੈ, ਸਰਕਾਰੀ ਤੇਲ ਕੰਪਨੀ, ਜਿਹੜੀ ਮਾਰਕੀਟਿੰਗ ਕਰਦੀ ਹੈ ਤੇਲ ਦੀ, ਤੇਲ ਭੇਜਦੀ ਹੈ ਵੱਖ-ਵੱਖ ਜਗ੍ਹਾਵਾਂ ਤੇ, ਇੰਡੀਅਨ ਆਇਲ। ਤਾਂ ਇਹਨੇ ਆਪਣੇ ਟਵਿੱਟਰ ਅਕਾਊਂਟ ਤੇ, ਟਵਿੱਟਰ ਦੇ ਉੱਤੇ ਖਾਤਾ ਖੁੱਲ੍ਹਦਾ ਹੁੰਦਾ ਜਿਵੇਂ ਫੇਸਬੁੱਕ ਦਾ ਹੁੰਦਾ ਹੈ, ਤਾਂ ਇਸ ਤਰ੍ਹਾਂ ਉਹਨੇ ਇੱਕ ਪੋਸਟ ਪਾਈ ਹੈ। ਆਹ ਪੋਸਟ ਸਕਰੀਨ ਤੇ ਦੇਖ ਲਿਓ, ਇਹ ਅੰਗਰੇਜ਼ੀ 'ਚ ਲਿਖੀ ਹੈ, ਤੁਹਾਨੂੰ ਪੰਜਾਬੀ 'ਚ ਦੱਸਣੇ ਕਿਹਾ ਕੀ ਹੈ। ਉਹਨਾਂ ਨੇ ਇਹ ਕਿਹਾ ਕਿ ਆਇਲ ਦੀ ਕੋਈ ਵੀ ਘਾਟ ਨਹੀਂ, ਨਾ ਪੈਟਰੋਲ ਮੁੱਕਣਾ, ਨਾ ਡੀਜ਼ਲ ਮੁੱਕਣਾ। ਲੋਕਾਂ ਨੂੰ ਬੇਨਤੀ ਕੀਤੀ ਹੈ ਵੀ ਇਸ ਤਰ੍ਹਾਂ ਪੈਟਰੋਲ ਪੰਪਾਂ ਤੇ ਜਿਹੜਾ ਉਹ ਲੋੜ ਤੋਂ ਵੱਧ ਪੈਟਰੋਲ ਡੀਜ਼ਲ ਨਾ ਖਰੀਦੋ ਤੇ ਨਾ ਹੀ ਕੋਈ ਹੋਰ ਵਸਤਾਂ ਸਟੋਰਾਂ ਤੋਂ ਖਰੀਦੋ। ਉਹਨਾਂ ਦੀ ਸਪਲਾਈ ਜਿਵੇਂ ਪਹਿਲਾਂ ਚੱਲਦੀ ਸੀ, ਤੇਲ ਪੈਟਰੋਲ ਪੰਪਾਂ ਤੇ ਆਉਂਦਾ ਸੀ, ਉਵੇਂ ਨਾਰਮਲ ਤਰੀਕੇ ਨਾਲ ਆ ਰਿਹਾ ਹੈ ਤੇ ਆਉਂਦਾ ਰਹੂ। ਐਦਾਂ ਦੀ ਕੋਈ ਗੱਲ ਵੀ ਨਹੀਂ ਹੈਗੀ ਵੀ ਪੈਟਰੋਲ ਡੀਜ਼ਲ ਹੈ ਜਿਹੜਾ ਖਤਮ ਹੋ ਜੂ। ਇਸ ਕਰਕੇ ਲੋਕਾਂ ਨੂੰ ਬੇਨਤੀ ਕੀਤੀ ਹੈ ਕਿ ਜਿੰਨਾ ਕੁ ਤੁਹਾਨੂੰ ਪੈਟਰੋਲ ਡੀਜ਼ਲ ਚਾਹੀਦਾ ਹੈ, ਓਨਾ ਕੁ ਹੀ ਜ਼ਰੂਰਤ ਅਨੁਸਾਰ, ਜਿਵੇਂ ਤੁਸੀਂ ਆਮ ਰੂਟੀਨ ਦੇ ਦਿਨਾਂ ਦੇ ਵਿੱਚ ਭਰਵਾਉਂਦੇ ਹੋ, ਉਹ ਭਰਵਾਉਂਦੇ ਰਹੋ। ਇਹ ਨਾ ਹੋਵੇ ਕਿ ਤੁਸੀਂ ਜ਼ਿਆਦਾ ਲੈ ਜਾਓ, ਦੂਜੇ ਲੋਕਾਂ ਨੂੰ ਨਾ ਮਿਲੇ ਤੇ ਨਾਲੇ ਪੰਪਾਂ ਤੇ ਰਸ਼ ਹੈ ਜਿਹੜਾ ਹੋਣ ਲੱਗ ਗਿਆ। ਤਾਂ ਇਹ ਪੋਸਟ ਪਾ ਕੇ ਕੰਪਨੀ ਨੇ ਖੁਦ ਹੈ ਜਿਹੜੀ ਉਹ ਜਾਣਕਾਰੀ ਦਿੱਤੀ ਹੈ ਕਿ ਉਹਨਾਂ ਕੋਲੇ ਕਾਸੇ ਚੀਜ਼ ਦੀ ਕਮੀ ਨਹੀਂ, ਸਪਲਾਈ ਚੇਨ ਉਹਨਾਂ ਦੀ ਵਧੀਆ ਚੱਲੀ ਜਾਂਦੀ ਹੈ। ਜਿਹੜੇ ਪੰਪ ਤੇ ਜਦੋਂ ਪੈਟਰੋਲ ਡੀਜ਼ਲ ਤੇਲ ਜਿਹੜਾ ਆਉਣਾ ਹੈ, ਉਹ ਸਹੀ ਸਮੇਂ ਤੇ ਆ ਰਿਹਾ ਹੈ, ਕੋਈ ਵੀ ਅੜਿੱਕਾ ਜਿਹੜਾ ਉਹ ਨਹੀਂ ਹੈਗਾ। ਅਫਵਾਹਾਂ ਤੋਂ ਬਚੋ, ਐਵੇਂ ਇੱਕ ਛੁਰਲੀ ਜਿਹੀ ਛੱਡ ਦਿੰਦੇ ਆ ਤੇ ਲੋਕ ਆ ਜਿਹੜੇ ਮਨਾਂ ਮੂੰਹੀਂ ਭੱਜ ਲੈਂਦੇ ਆ ਵੀ ਪਤਾ ਨਹੀਂ ਅਸੀਂ ਤਾਂ ਰਹਿ ਗਏ, ਸਾਨੂੰ ਤਾਂ ਪੈਟਰੋਲ ਡੀਜ਼ਲ ਮਿਲਣਾ ਨਹੀਂ। ਸੋ ਪਹਿਲਾਂ ਵੀ ਇੱਕ ਵਾਰ ਹੋਇਆ ਸੀ, ਸਾਰਿਆਂ ਨੂੰ ਪੈਟਰੋਲ ਤੇ ਡੀਜ਼ਲ ਜਿਹੜਾ ਉਹ ਮਿਲਦਾ ਰਿਹਾ, ਕੋਈ ਵੀ ਵਾਂਝਾ ਨਹੀਂ ਰਿਹਾ ਸੀਗਾ। ਤਾਂ ਇਹ ਸਾਫ਼ ਪੋਸਟ ਪਾ ਕੇ ਇੰਡੀਅਨ ਆਇਲ ਕੰਪਨੀ ਨੇ ਜਿਹੜੀ ਜਾਣਕਾਰੀ ਦਿੱਤੀ ਹੈ, ਤਾਂ ਤੁਸੀਂ ਵੀ ਇਸ ਜਾਣਕਾਰੀ ਨੂੰ ਆਪਣਾ ਫਰਜ਼ ਸਮਝਦੇ ਹੋਏ ਵੱਧ ਤੋਂ ਵੱਧ ਲੋਕਾਂ ਤੱਕ ਜ਼ਰੂਰ ਪਹੁੰਚਾ ਦਿਓ।